ਫਸਟ ਆਫ ਆਲ ਤਾਂ ਮੈਂ ਕੰਗ੍ਰੈਚੁਲੇਸ਼ਨ ਕਰਨਾ ਚਾਹੂੰਗਾ ਮੀਤ ਬ్రో ਨੂੰ। ਜਿਵੇਂ ਕਿ ਤੁਸੀਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੱਚੀਸਵਾਂ ਸੀਜ਼ਨ ਆ ਰਿਹਾ ਹੈ ਤੇ ਗ੍ਰੈਂਡ ਹੋਣ ਵਾਲਾ ਹੈ ਤੇ ਤੇਰਾਂ ਜੁਲਾਈ ਨੂੰ ਹੈਗਾ ਰਾਇਲ ਪਾਰਕ ਰਿਸੋਰਟ ਦੇ ਵਿੱਚ। ਤੇ ਇਹਦੇ ਵਿੱਚ ਨਾ ਸਭ ਤੋਂ ਜਿਹੜੀ ਮੇਨ ਗੱਲ ਹੈ, ਨਾਰਥ ਸਾਈਡ ਦੇ ਵਿੱਚ ਇੱਕ ਇਕੱਲਾ ਪਲੇਟਫਾਰਮ ਹੈਗਾ ਜਿਹੜਾ ਇੰਨੇ ਗ੍ਰੈਂਡ ਲੈਵਲ ਤੇ ਕਰ ਰਿਹਾ ਹੈ। ਜੇ ਤੁਸੀਂ ਪਹਿਲਾਂ ਇੰਡਸਟਰੀ ਦੀ ਗੱਲ ਕਰ ਲਓ, ਮੈਂ ਆਪ ਮਿਸਟਰ ਇੰਡੀਆ ਦੋ ਹਜ਼ਾਰ ਉੱਨੀ ਦਾ। ਜੇ ਤੁਸੀਂ ਫੈਸ਼ਨ ਇੰਡਸਟਰੀ ਦੇ ਵਿੱਚ ਜਾਣਾ ਹੈ ਜਾਂ ਪੰਜਾਬੀ ਇੰਡਸਟਰੀ ਦੇ ਵਿੱਚ ਜਾਣਾ ਹੈ ਜਾਂ ਬੰਬੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਤੁਹਾਨੂੰ ਦਿੱਲੀ ਜਾਣਾ, ਸ਼ਿਫਟ ਹੋਣਾ ਪੈਂਦਾ ਸੀਗਾ, ਬੰਬੇ ਜਾਣਾ ਪੈਂਦਾ ਸੀਗਾ। ਹੁਣ ਉਹਦੀ ਕੋਈ ਵੀ ਲੋੜ ਨਹੀਂ ਹੈਗਾ। ਤੇ ਇੱਕ ਜਿਹੜੀ ਗੱਲ ਚੱਲਦੀ ਪਈ ਸੀ ਨਾ ਵੀ ਚੰਡੀਗੜ੍ਹ, ਹਰਿਆਣਾ, ਪੰਜਾਬ ਦੇ ਵਿੱਚ ਜੇ ਇੰਡਸਟਰੀ 'ਚ ਕੋਈ ਕੰਮ ਹੁੰਦਾ ਹੈ, ਸਾਰਿਆਂ ਨੂੰ, ਪੇਰੈਂਟਸ ਨੂੰ, ਫੈਮਿਲੀ ਨੂੰ ਸਭ ਤੋਂ ਪਹਿਲਾਂ ਲੱਗਦਾ ਵੀ ਕੋਈ ਨਾ ਕੋਈ ਸਕੈਮ ਹੋਊਗਾ, ਸਾਡੇ ਬੱਚਿਆਂ ਨਾਲ ਕੋਈ ਇੱਦਾਂ ਕੰਮ ਨਾ ਹੋ ਜਾਏ। ਤੇ ਐਮ ਐਸ ਐਂਟਰਟੇਨਮੈਂਟ ਦੇ ਨਾਲ ਇੱਦਾਂ ਦੀ ਕੋਈ ਸੀਨ ਨਹੀਂ ਹੈਗਾ ਤੇ ਬਹੁਤ ਸੋਹਣਾ ਪਲੇਟਫਾਰਮ ਹੈਗਾ। ਤੇ ਜਿਹੜੇ ਵੀ ਵਿਨਰਸ ਹੋਣਗੇ, ਉਹਨਾਂ ਨੂੰ ਵੈਬ ਸੀਰੀਜ਼ ਵੀ ਮਿਲਣਗੀਆਂ, ਫਿਲਮਸ ਵੀ ਮਿਲਣਗੀਆਂ। ਜਿਵੇਂ ਸਰ ਨੇ ਵੀ ਦੱਸਤਾ ਹੈਗਾ ਵੀ ਫਿਲਮ ਆ ਰਹੀ ਹੈ ਪੁਰਾਣੀ ਪੜੋਸਨ, ਤੇ ਨਾਲ ਦੇ ਨਾਲ ਮੇਰਾ ਸ਼ੋਅ ਆ ਰਿਹਾ ਹੈ ਕਹਾਣੀ ਕਲਾਕਾਰ ਕੀ। तो जो भी विनर्स होंगे उनका पॉडकास्ट, पहला पॉडकास्ट मेरे शो पर होगा। एंड एक हमारा शो आ रहा है सिप अप एंड टॉक, तो उसमें बेसिकली क्या होगा, उसमें पूरी फैमिली की स्टोरी फीचर होने वाली है कि आपका जो बच्चा है वो कैसे सफ़र पे निकला है एंड वो कहाँ तक आगे जाने वाला है एंड इसमें कितनी बैरिगेट्स आ रही हैं बीच में।
ਸਰ, ਇਹ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਹੈ, ਅ, ਮੇਰਾ ਸੀਜ਼ਨ ਪੱਚੀ ਸ਼ੋਅ ਆ ਰਿਹਾ ਮਿਸ ਐਂਡ ਮਿਸਿਸ ਇੰਡੀਆ ਦੀਵਾ ਕੁਇਨ ਦਾ। ਸੋ ਤੇਰਾਂ ਜੁਲਾਈ ਨੂੰ ਰਾਇਲ ਪਾਰਕ ਰਿਜ਼ੋਰਟ ਦੇ ਵਿੱਚ ਹੋਣ ਜਾ ਰਿਹਾ ਤੇ ਬਹੁਤ ਵੱਡੇ ਪਲੇਟਫਾਰਮ ਤੇ ਹੋਣ ਜਾ ਰਿਹਾ, ਜਿਹਦੇ ਵਿੱਚ ਅਲੱਗ-ਅਲੱਗ ਸਟੇਟਸ ਦੇ ਕੁੜੀਆਂ ਪਾਰਟਿਸਿਪੇਟ ਕਰ ਰਹੀਆਂ ਨੇ। ਤੇ ਅਸੀਂ ਚਾਹੁੰਦੇ ਹਾਂ ਵੀ ਲਾਈਕ ਹਰ ਤਰ੍ਹਾਂ ਜਿੱਦਾਂ ਆਪਾਂ ਉਹਨਾਂ ਨੂੰ ਮੌਕਾ ਦਿੰਦੇ ਹਾਂ ਵੀ ਹਰ ਸ਼ੋਅ ਦੇ ਵਿੱਚ, ਇਸ ਵਾਰ ਵੀ ਉਹਨਾਂ ਨੂੰ ਚੰਗਾ ਪਲੇਟਫਾਰਮ ਦਈਏ। ਤੇ ਸਾਡੀ ਮੂਵੀਜ਼ ਵੀ ਆ ਰਹੀਆਂ ਨੇ, ਵੀ ਸਾਡਾ ਜਿਹੜਾ ਮੇਨ ਮੋਟਿਵ ਹੈਗਾ ਵੀ ਜਿਹੜਾ ਸਾਡੇ ਚੰਗੇ ਪ੍ਰੋਜੈਕਟ ਆ ਰਹੇ ਨੇ, ਅ, ਵੀ ਲਾਈਕ ਕਾਫੀ ਜਿਹੜੇ ਸੌਂਗਸ ਦੇ ਹੈਗੇ ਨੇ ਜਾਂ ਮੂਵੀਜ਼ ਦੇ ਹੈਗੇ ਨੇ। ਪੁਰਾਣੀ ਪੜੋਸਨ ਸਾਡੀ ਮੂਵੀ ਦਾ ਕੰਸੈਪਟ ਹੈਗਾ ਐਂਡ ਇੱਕ ਸਾਡਾ ਕੱਲ੍ਹ ਟਾਈਟਲ ਰਜਿਸਟਰਡ ਹੋਇਆ ਪੈਸਾ ਔਰ ਪਿਆਰ। ਵੀ ਲਾਈਕ ਜਿਹੜੇ ਇਹਨਾਂ ਦੇ ਪ੍ਰੋਜੈਕਟ ਰਹਿਣਗੇ, ਇਹਨਾਂ ਦੇ ਵਿੱਚ ਆਪਾਂ ਇਹਨਾਂ ਨੂੰ ਵਰਕ ਪ੍ਰੋਵਾਈਡ ਕਰਾਂਗੇ। ਅਸੀਂ ਇਸ ਕਰਕੇ ਅੱਜ- ਅੱਜ ਜਿਹੜੀ ਹੈਗੀ ਪ੍ਰੈਸ ਕਾਨਫਰੰਸ ਰੱਖੀ ਹੈਗੀ ਹੈ।
ਕਿੱਥੇ ਸ਼ੋਅ ਹੋ ਰਿਹਾ ਜਿਹੜਾ ਪ੍ਰੈਸ ਕਰਦੇ?
ਰਾਇਲ ਪਾਰਕ ਰਿਜ਼ੋਰਟ ਦੇ ਵਿੱਚ ਹੋ ਰਿਹਾ ਹੈਗਾ, ਜੀਰਕਪੁਰ ਦੇ ਵਿੱਚ ਜੀ।
ਤੇ ਇਹ ਤੁਹਾਡਾ ਆਲਰੇਡੀ ਜਿਸ ਤਰ੍ਹਾਂ ਕਿ ਵੂਮਨ ਐਮਪਾਵਰਮੈਂਟ ਨੂੰ ਤੁਸੀਂ ਐਨਕਰੇਜ ਕਰਦੇ ਹੋ, ਤਾਂ ਇਸ ਚੀਜ਼ ਨੂੰ ਮਤਲਬ ਕੀ ਪਲੇਟਫਾਰਮ ਕਿਆ ਹੈ ਵੀ ਇਹ ਤੁਹਾਡਾ ਪਹਿਲਾ ਸ਼ੋਅ ਹੈ, ਪਹਿਲੇ ਵੀ ਹੋਰ ਹੋਰ?
ਨਹੀਂ ਸਰ, ਮੈਂ ਆਲਰੇਡੀ ਚੌਵੀ ਸ਼ੋਅ ਡਨ ਕਰ ਚੁੱਕਿਆ ਹਾਂ ਤੇ ਇਹ ਮੇਰਾ ਸੀਜ਼ਨ ਪੱਚੀ ਹੈਗਾ। ਤੇ ਸਾਡਾ ਮੇਨ ਮੋਟਿਵ ਇਹ ਰਹਿੰਦਾ ਵੀ ਜਿਹੜੇ ਨਵੇਂ ਫਰੈਸ਼ਰਸ ਕੁੜੀਆਂ ਨੇ, ਵੀ ਲਾਈਕ ਜਿਨ੍ਹਾਂ ਕੋਲ ਪੈਸੇ ਨਹੀਂ ਹੈਗੇ ਇਸ ਫੀਲਡ ਦੇ ਵਿੱਚ ਕੰਮ ਕਰਨ ਲਈ ਜਾਂ ਫਿਰ ਕੁਝ ਵੀ ਲਾਈਕ ਇੱਦਾਂ ਦੀ ਕੰਡੀਸ਼ਨਾਂ ਰਹਿੰਦੀਆਂ ਨੇ, ਅਸੀਂ ਉਹਨਾਂ ਨੂੰ ਇੱਕ ਚੰਗਾ ਪਲੇਟਫਾਰਮ ਦੇਣਾ ਚਾਹੁੰਦੇ ਹਾਂ ਤੇ ਇੱਕ ਚੰਗਾ ਵਰਕ ਪ੍ਰੋਵਾਈਡ ਕਰਨਾ ਚਾਹੁੰਦੇ।
ਤੇ ਜਿਸ ਤਰ੍ਹਾਂ ਇਹਦੇ ਵਿੱਚ ਲਿਖਿਆ ਗਿਆ Miss and Missus Miss and Missus, ਤਾਂ ਉਸ ਚੀਜ਼ ਨੂੰ ਕਿੱਦਾਂ ਡਿਫਾਈਨ ਕਰਦੇ ਹੋ?
ਸਰ, ਵੀ like ਅਸੀਂ-
ਵਰਕਿੰਗ ਵੂਮਨ ਜਾਂ ਹਾਊਸ ਵਾਈਫਸ?
ਜੀ ਸਰ। ਸਰ, ਇਹਦੇ ਵਿੱਚ ਸਾਡੇ ਕੋਲੋਂ ਹਰ ਤਰ੍ਹਾਂ ਦੇ ਲੇਡੀਜ਼ ਨੇ, ਵੀ ਲਾਈਕ ਹਾਊਸ ਵਾਈਫ ਵੀ ਨੇ, ਡਾਕਟਰਸ ਵੀ ਨੇ, ਐਡਵੋਕੇਟ ਵੀ ਨੇ। ਵੀ ਲਾਈਕ ਸਾਡੇ ਵਿੱਚ ਕੋਈ ਏਜ ਕੈਟੇਗਰੀ ਨਹੀਂ ਹੈ। ਅਗਰ ਕੋਈ ਪੰਜਾਹ ਸਾਲ ਦੀ ਲੇਡੀ ਹੈਗੀ ਤਾਂ ਉਹ ਵੀ ਪਾਰਟਿਸਿਪੇਟ ਕਰ ਸਕਦੀ ਹੈ।
किस किस तरह के रोल होंगे सर इसमें लेडीज के लिए? जो आपका प्लेटफॉर्म है, उसमें किस किस तरह के वो रहेंगे अभी?
जी। ਮੈਮ, ਸਾਡੀ ਵੈਬ ਸੀਰੀਜ਼ ਰਹਿੰਦੀਆਂ ਨੇ, ਵੀ ਲਾਈਕ ਪੰਜਾਬੀ ਸੌਂਗਸ ਰਹਿੰਦੇ ਨੇ, ਕਵਰ ਸੌਂਗਸ ਰਹਿੰਦੇ ਨੇ ਐਂਡ ਮੂਵੀਜ਼ ਰਹਿੰਦੀਆਂ ਨੇ। ਹੁਣ ਜਿਵੇਂ ਸਾਡੇ ਕੁਝ ਕੰਸੈਪਟ ਨੇ, ਜਿਵੇਂ ਸਾਡੇ ਅ, ਪੁਰਾਣੀ ਪੜੋਸਨ ਜਿਹੜੀ ਸਾਡੀ ਮੂਵੀ ਦਾ ਕੰਸੈਪਟ ਆ ਰਿਹਾ, ਅਸੀਂ ਇੱਕ ਉਹ ਸ਼ੂਟ ਕਰ ਰਹੇ ਹਾਂ। ਤੇ then ਇੱਕ ਪੈਸਾ ਤੇ ਧੋਖਾ, ਵੀ ਲਾਈਕ ਪੈਸਾ ਇੰਪੋਰਟੈਂਟ ਹੈ ਵੀ ਲਾਈਕ ਇੱਕ ਜਾਂ ਪਿਆਰ ਇੰਪੋਰਟੈਂਟ ਹੈ, ਵੀ ਲਾਈਕ ਉਹ ਚੀਜ਼ਾਂ ਅਸੀਂ ਦੱਸੀ ਗਈਆਂ।